ਕਿਵੇਂ ਮਾਰਿਆ ਕਰਵਾਲਾ ਇਸ਼ਕ ਚ ਅੰਨੀ ਦੱਪ ਪਰਦੇ ਪਿਛਲਾ ਸੱਚ ਆਇਆ ਸਾਹਮਣੇ ਆਓ ਤੁਹਾਨੂੰ ਦਿਖਾਉਨੇ ਆ ਅੱਜ ਦੀ ਇਹ ਤਾਜ਼ਾ ਖਬਰ ਪੰਜਾਬ ਦੀ ਸਰਬਜੀਤ ਕੌਰ ਪਾਕਿਸਤਾਨ ਦੇ ਵਿੱਚ ਜਾ ਕੇ ਨੂਰ ਹੁਸੈਨ ਬਣ ਗਈ ਲੋਕ ਹੈਰਾਨ ਹੋਏ ਆ ਉਹਨੇ ਧਰਮ ਦੀ ਵਰਤੋਂ ਕੀਤੀ ਤੇ ਉਹਨੇ ਆਪਦੀ ਅਜਾਇਸ਼ੀ ਪੂਰੀ ਕੀਤੀ ਇਸ਼ਕ ਨਹੀਂ ਅਜਾਇਸ਼ੀ ਦੇ ਰਾਹ ਦੇ ਬਤਤਰੀ ਤੇ ਉਹਨੇ ਉਹ ਕੁਝ ਕੀਤਾ ਜਿਹਦੇ ਕਰਕੇ ਪੰਜਾਬ ਦਾ ਬੱਚਾ ਬੱਚਾ ਹੈਰਾਨ ਨਾ ਖਬਰਾਂ ਦੇ ਵਿੱਚ ਆ ਸਰਬਜੀਤ ਕੌਰ ਨਾ ਇਧਰ ਵਾਲਿਆਂ ਦੀ ਸਕੀਤ ਨਾ ਉਧਰ ਵਾਲਿਆਂ ਦੀ ਸਕੀਤ ਨਾ ਸਰਬਜੀਤ ਕੌਰ ਨੇ ਆਪਣਾ ਇਧਰਲੇ ਪਾਸੇ ਪਿੱਛਾ ਦੇਖਿਆ ਨਾ ਉਧਰਲੇ ਪਾਸੇ ਮੇਰੇ ਅੱਗੇ ਦਾ ਕੀ ਬਣੂਗਾ ਇਹ ਸੋਚਿਆ ਸਰਬਜੀਤ ਕੌਰ ਨੇ ਲੋਕਾਂ ਦਾ ਭਰੋਸਾ ਤੋੜਿਆ ਸਰਬਜੀਤ ਕੌਰ ਨੇ ਸਿਰ ਸਵਾ ਆਪਣੀ ਵੀ ਪਾਈ ਆ ਤੇ ਆਪਣੇ ਦੇ ਵੀ ਪਾਈ ਆ ਸਰਬਜੀਤ ਕੌਰ ਦਾ ਪਵਿੱਖ ਕੀ ਆ ਇਹ ਪਤਾ ਨਹੀਂ ਪਰ ਤੋਏ-ਤੋਏ ਇੱਥੇ ਵੀ ਬਹੁਤਾ ਤੇ ਤੋਏ-ਤੋਏ ਉੱਥੇ ਵੀ ਬਹੁਤਾ ਪਰ ਇਹ ਇੱਕ ਸਰਬਜੀਤ ਕੌਰ ਦੀ ਗੱਲ ਨਹੀਂ ਆ ਪੰਜਾਬ ਦੇ ਵਿੱਚ ਰਹਿੰਦੀਆਂ ਕਈ ਹੋਰ ਐਸੀਆਂ ਸਰਬਜੀਤ ਕੌਰਾਂ ਜਾਂ ਕਹਿ ਦੇਗੇ ਵੀ ਸਰਬਜੀਤ ਸਿੰਘ ਵਰਗੇ ਵੀ ਬੰਦੇ ਆ ਸੋਚ ਲਈ ਗੱਲ ਕਰਨਾ ਹਰ ਬੰਦਾ ਵੈਸੇ ਇੱਕੋ ਜਿਹਾ ਨਹੀਂ ਹੁੰਦਾ ਇਹ ਕੱਲੀ ਇੱਕ ਸਰਬਜੀਤ ਕੌਰ ਦੀ ਕਹਾਣੀ ਨਹੀਂ ਆ ਪਤਾ ਨਹੀਂ ਪੰਜਾਬ ਦੇ ਵਿੱਚ ਇਸ਼ਕ ਦੇ ਉਖੜੇ ਰਾਹ ਦੇ ਉੱਤੇ ਤੁਰਨ ਵਾਲੇ ਹੋਰ ਕਿੰਨੇਕ ਬੰਦੇ ਤੇ ਕਿੰਨੀਆਂ ਕ ਔਰਤਾਂ ਉਹਨਾਂ ਦੇ ਵਿੱਚੋਂ ਇੱਕ ਰੁਪਿੰਦਰ ਕੌਰ ਵੀ ਆ ਉਹ ਰੁਪਿੰਦਰ ਕੌਰ ਜੀ ਨੇ ਸਰਬਜੀਤ ਵਾਂਗੂ ਹੀ ਸਿਰ ਸੁਆਪ ਪੁਆਈ ਆ ਜਿਹੜੀ ਕਾਤਲ ਬਣ ਗਈ ਆ ਜਿਹੜੀ ਪੁਲਿਸ ਦੇ ਕੋਲੇ ਆ ਜਿਨੇ ਘਰ ਵਾਲਾ ਮਾਰਿਆ ਜਿਹਨੂੰ ਆਪਦੇ ਘਰ ਵਾਲੇ ਆਪਦੇ ਸਹੁਰਾ ਪਰਿਵਾਰ ਆਪਣੀਆਂ ਖੁਸ਼ੀਆਂ ਆਪਦੀ ਸੋਹਣੀ ਜ਼ਿੰਦਗੀ ਦੇ ਨਾਲੋਂ ਆਸ਼ਕ ਦੇ ਨਾਲ ਫਿਰਨਾ ਉਹਦੇ ਨਾਲ ਰਹਿਣਾ ਉਹਦੇ ਨਾਲ ਬਹਿਣਾ ਪੈਣਾ ਚੰਗਾ ਲੱਗਦਾ ਸੀ ਤੇ ਘਰ ਵਾਲਾ ਜ਼ਹਿਰ ਵਰਗਾ ਲੱਗਾ ਜਿਹਦੇ ਕਰਕੇ ਅੱਧੀ ਰਾਤ ਨੂੰ ਗਲ ਘੁੱਟ ਕੇ ਮਾਰਦਾ ਕਹਾਣੀ ਤੁਸੀਂ ਮੇਰੇ ਖਰ ਪੜ੍ਹੀ ਹੋਣੀ ਆ ਪਰ ਦੁੱਖ ਹੁੰਦਾ ਕਿ ਇਹ ਉਹ ਪੰਜਾਬ ਨਹੀਂ ਜਿਹਦੇ ਬਾਰੇ ਅਸੀਂ ਕਿਤਾਬਾਂ ਦੇ ਵਿੱਚ ਪੜ੍ਹਦੇ ਸੀ ਕਿਸੇ ਪੜ੍ਹਦੇ ਹੁੰਦੇ ਸੀ ਇਹ ਉਹ ਪੰਜਾਬ ਨਹੀਂ ਜਿਹਦੇ ਬਾਰੇ ਅਸੀਂ ਬਜ਼ੁਰਗਾਂ ਦੀਆਂ ਬਾਤਾਂ ਦੇ ਵਿੱਚ ਜਾਣਕਾਰੀ ਹਾਸਲ ਕਰਦੇ ਸੀ ਇਹ ਉਹ ਪੰਜਾਬ ਨਹੀਂ ਆ ਜੀਵ ਦੇ ਬਾਰੇ ਲੋਕ ਗੀਤਾਂ ਦੇ ਵਿੱਚ ਬੜਾ ਕੁਝ ਕਿਹਾ ਜਾਂਦਾ ਕਿ ਇਨਸਾਨੀਅਤ ਬਹੁਤ ਮਜ਼ਬੂਤ ਪਿਆਰ ਦੀ ਤੰਦ ਪੀੜੀ ਮੁਹੱਬਤ ਦੀ ਚਾਸ਼ਨੀ ਵਿੱਚ ਭਿੱਜੇ ਹੋਏ ਲੋਕ ਅਣਖੀ ਗੈਰਤਮੰਦ ਇਕ ਦੇ ਹੋ ਕੇ ਰਹਿਣ ਵਾਲੇ ਐਉਂ ਨਹੀਂ ਆ ਹੁਣ ਰੁਪਿੰਦਰ ਕੋਹਰਾ ਤੁਹਾਡੇ ਸਾਹਮਣੇ ਆਉਂਦੀਆਂ ਹੁਣ ਹਰ ਕਮਲਪ੍ਰੀਤ ਸਿੰਘ ਵਰਗੇ ਤੁਹਾਡੇ ਸਾਹਮਣੇ ਆਉਂਦੇ ਆ ਹੁਣ ਸਰਬਜੀਤ ਕੌਰ ਵਰਗੀਆਂ ਬਾਰਡਰ ਪਾਰ ਕਰ ਜਾਂਦੀਆਂ ਕਿਰਨ ਬਾਲਾ ਵਰਗੀਆਂ ਬਾਰਡਰ ਪਾਰ ਕਰਦੀਆਂ ਧਰਮ ਦੀ ਵਰਤੋਂ ਕਰਦੀਆਂ ਰਿਸ਼ਤੇ ਦੀ ਵਰਤੋਂ ਕਰ ਲੀਆਂ ਰਿਸ਼ਤਾ ਦਾ ਘਾਣ ਕਰਦੀਆਂ ਰੁਪਿੰਦਰ ਕੌਰ ਕੈਨੇਡਾ ਤੋਂ ਡਿਪੋਰਟ ਹੋ ਕੇ ਆਈ ਹੋਈ ਔਰਤਾਂ ਰੁਪਿੰਦਰ ਕੌਰ ਦਾ ਵਿਆਹ ਗੁਰਵਿੰਦਰ ਸਿੰਘ ਦੇ ਨਾਲ ਪਿੰਡ ਸੁਖਣਵਾਲਾ ਜ਼ਿਲ੍ਹਾ ਫਰੀਦਕੋਟ ਦੇ ਵਿੱਚ 2023 ਚ ਹੋਇਆ ਤੇ ਫਿਰ ਪਰਿਵਾਰ ਨੇ ਚਾਹੀ ਚਾਹੀ ਉਹਨੂੰ ਕੈਨੇਡਾ ਭੇਜਿਆ ਕੈਨੇਡਾ ਤੋਂ ਡਿਪੋਰਟ ਹੋ ਕੇ ਆਈ ਆ ਪਰ ਇਹਨੇ ਉੱਥੇ ਵੀ ਗੁਲ ਖੜਾਏ ਆ ਉੱਥੇ ਇਹਦਾ ਇਸ਼ਕ ਹਰ ਕਮਲਪ੍ਰੀਤ ਸਿੰਘ ਦੇ ਨਾਲ ਹੋਇਆ ਉਹ ਵੀ ਡਿਪੋਰਟ ਹੋ ਕੇ ਆਇਆ ਪ੍ਰੇਮ ਪ੍ਰਸੰਗ ਇੱਥੇ ਵੀ ਜਾਰੀ ਰਿਹਾ ਘਰ ਵਾਲੇ ਨੂੰ ਪਤਾ ਲੱਗ ਗਿਆ ਗੁਰਵਿੰਦਰ ਸਿੰਘ ਨੂੰ ਉਹ ਰੋਕਦਾ ਸੀ ਟੋਕਦਾ ਸੀ ਇਹ ਰੁਕਦੇ ਨਹੀਂ ਸੀ ਝੁਕਦੇ ਨਹੀਂ ਸੀ ਹਟਦੇ ਨਹੀਂ ਸੀ ਇਹਦੇ ਕਰਕੇ ਦੋਵਾਂ ਨੇ ਕੰਡਾ ਕੱਢਤਾ ਗੁਰਵਿੰਦਰ ਸਿੰਘ ਦਾ ਪ੍ਰੇਮੀ ਪ੍ਰੇਮਿਕਾ ਇੱਕ ਪਾਸੇ ਤੇ ਘਰ ਵਾਲਾ ਵਿਚਾਰਾ ਇਕੱਲਾ ਇੱਕ ਪਾਸੇ ਧਰ ਦੇ ਵਿੱਚ ਹੋਰ ਕੋਈ ਹੈ ਵੀ ਨਹੀਂ ਉਸ ਵੇਲੇ ਕਿਉਂਕਿ ਗੁਰਵਿੰਦਰ ਸਿੰਘ ਦੇ ਮਾਪੇ ਯਾਨੀ ਕਿ ਰੁਪਿੰਦਰ ਕੌਰ ਦੇ ਸੱਸ ਸਹੁਰਾ ਕੈਨੇਡਾ ਦੇ ਵਿੱਚ ਗਏ ਆ ਉਸ ਵੇਲੇ ਗੁਰਵਿੰਦਰ ਸਿੰਘ ਦੇ ਕੋਲੇ 25 ਏਕੜ ਤੋਂ ਵੱਧ ਜ਼ਮੀਨ ਆ ਤੇ ਗੁਰਵਿੰਦਰ ਸਿੰਘ ਦਾ ਪਰਿਵਾਰ ਬੜਾ ਸੌਖਾ ਆਰਥਿਕ ਪੱਖੋਂ ਹਰ ਪੱਖੋਂ ਸੌਖਾ ਪ੍ਰਾਈਵੇਟ ਬੈਂਕ ਦੇ ਵਿੱਚ ਨੌਕਰੀ ਕਰਦਾ ਤੇ ਇਹਨੂੰ ਸਰਕਾਰ ਪੀਓ ਗੱਡੀ ਲੈ ਕੇ ਦਿੱਤੀ ਹੋਈ ਔਰਪਿੰਦਰ ਕੌਰ ਨੂੰ ਚੰਗੀ ਬੁਟੀਕ ਖੋਲ ਕੇ ਦਿੱਤੀ ਹੋਈ ਔਰਪਿੰਦਰ ਕੌਰ ਨੂੰ ਤਾਂ ਜੋ ਇਹ ਥੋੜਾ ਜਿਹਾ ਖੁੱਲ੍ਹਦਿਲੇ ਨਾਲ ਵੀ ਵਿਚਰੇ ਤਾਂ ਜੋ ਇਹ ਆਪਣੀ ਚਾਹ ਵੀ ਪੂਰੀ ਕਰੇ ਇਹਦੀਆਂ ਹਸਰਤਾਂ ਦਾ ਘਾੜ ਨਾ ਹੋਵੇ ਪਰ ਇਹਨੇ ਚਾਹ ਕੀ ਪੂਰਾ ਕੀਤਾ ਕਿ ਮੈਂ ਘਰ ਵਾਲਾ ਮਾਰਨਾ ਤੇ ਆਪਦੇ ਆਸ਼ਕ ਦੇ ਨਾਲ ਮਿਲ ਕੇ ਮਾਰਨਾ आधी रात नु पुलिस ਦੇ ਕੋਲੇ ਫੋਨ ਦੀ ਟੱਲੀ ਖੜਕਦੀ ਆ ਕਿ ਭਾਈ ਸਾਡੇ ਘਰ ਦੇ ਵਿੱਚ ਲੁੱਟਖੋ ਹੋ ਗਈ ਆ ਸੋਨਾ ਲੈ ਗਏ ਆ ਅਲਮਾਰੀਆਂ ਖੁੱਲੀਆਂ ਪਈਆਂ ਤੇ ਜਾਂਦੇ ਹੋਏ ਉਹ ਗੁਰਵਿੰਦਰ ਸਿੰਘ ਨੂੰ ਮਾਰ ਵੀ ਗਏ ਆ ਪੁਲਿਸ ਨੇ ਥੋੜਾ ਜਿਹਾ ਸਖਤੀ ਨਾਲ ਤਫ਼ਤੀਸ਼ ਕੀਤੀ ਤੇ ਰਪਿੰਦਰ ਕੌਰ ਦਾ ਸੱਚ ਸਾਹਮਣੇ ਆ ਗਿਆ ਝੂਠ ਦੇ ਵੈਸੇ ਵੀ ਪੈਰ ਹੁੰਦੇ ਨਹੀਂ ਰਪਿੰਦਰ ਕੌਰ ਨੇ ਗੱਲ ਕਬੂਲ ਕੀਤੀ ਆ ਕਿ ਭਾਈ ਮੇਰਾ ਪ੍ਰੇਮ ਪ੍ਰਸੰਗ ਫਲਾਣੇ ਨਾਲ ਆ ਤੇ ਭਾਈ ਐਦਾਂ ਸਾਡੇ ਕੋਲੋਂ ਆ ਕੁਝ ਹੋਇਆ ਹਰ ਕਮਲਪ੍ਰੀਤ ਸਿੰਘ ਫਰਾਰ ਆ ਤਿੰਨ ਚਾਰ ਦਿਨਾਂ ਬਾਅਦ ਉਹ ਸਰੈਂਡਰ ਕਰਦਾ ਅਦਾਲਤ ਦੇ ਵਿੱਚ ਆਤਮਸਮਰਪਣ ਕਰਦਾ ਪੁਲਿਸ ਨੇ ਹੁਣ ਉਹਨੂੰ ਰਿਮਾਂਡ ਦੇ ਉੱਤੇ ਲਿਆ ਹੋਇਆ ਇਸ ਔਰਤ ਨੇ ਤੇ ਇਸ ਮੁੰਡੇ ਨੇ ਜਿਹੜੇ ਕਿ ਅਯਾਸ਼ੀ ਤੇ ਇਸ਼ਕ ਦੇ ਚੱਕਰ ਦੇ ਇਸ਼ਕ ਕਰਨਾ ਮਾੜੀ ਗੱਲ ਨਹੀਂ ਪਰ ਇਸ਼ਕ ਦਾ ਕੋਈ ਤਰੀਕਾ ਹੁੰਦਾ ਇਹ ਅਯਾਸ਼ੀ ਆ ਤੁਸੀਂ ਆਪਦੀ ਅਯਾਸ਼ੀ ਦੇ ਚੱਕਰ ਦੇ ਵਿੱਚ ਇੱਕ ਬੇਕਸੂਰ ਬੰਦਾ ਮਾਰਿਆ ਤੁਸੀਂ ਇਸ਼ਕ ਨੂੰ ਪਾਕੀਜ਼ਾ ਰਹਿਣ ਨਹੀਂ ਦਿੱਤਾ ਇਹ ਤੁਸੀਂ ਇਸ਼ਕ ਨਹੀਂ ਕਰਲੇ ਇਹ ਮਸਤੀਆਂ ਖੜਮਸਤੀਆਂ ਇਹ ਅਯਾਸ਼ੀ ਤੁਹਾਨੂੰ ਕਾਤਲ ਬਣਾ ਗਈ ਤੇ ਬੜਿਆਂ ਨੂੰ ਕਾਤਲ ਹੁਣ ਤੱਕ ਬਣਾ ਚੁੱਕੀ ਆ ਹੁਣ ਮਾਪੇ ਜਿਹੜੇ ਗੁਰਵਿੰਦਰ ਸਿੰਘ ਦੇ ਉਹਨਾਂ ਦਾ ਰੋਣਾ ਚੱਲਿਆ ਨਹੀਂ ਜਾਂਦਾ ਪੂਰਾ ਪਿੰਡ ਰੋ ਰਿਹਾ ਇਸ ਵੇਲੇ ਸੁਖਣ ਵਾਲਾ ਆਲੇ ਦੁਆਲੇ ਦੇ ਪਿੰਡ ਇਸ ਗੱਲ ਦੀ ਸ਼ਾਦੀ ਭਰਦੇ ਆ ਕਿ ਮੁੰਡੇ ਵਰਗਾ ਸ਼ਰੀਫ ਕੋਈ ਨਹੀਂ ਸੀ ਉਹਦਾ ਕਸੂਰ ਕੋਈ ਨਹੀਂ ਸੀ ਕੁੜੀ ਦੇ ਸੱਜੂਰਾ ਇਹ ਗੱਲ ਕਹਿੰਦੇ ਆ ਕਿ ਜੇਕਰ ਇਹਦਾ ਕਿਸੇ ਹੋਰ ਨਾਲ ਚੱਕਰ ਸੀ ਤਾਂ ਸਾਨੂੰ ਸਾਫ਼ ਤੇ ਸਪਸ਼ਟ ਦੱਸ ਦਿੰਦੀ ਤਲਾਕ ਲੈ ਲੈਂਦੀ ਸਾਡੀ ਨਸਲ ਤਾਂ ਖਤਮ ਨਾ ਕਰਦੀ ਸਾਡੀ ਕੁਲ ਤਾਂ ਖਤਮ ਨਾ ਕਰਦੀ ਇਹਨੇ ਕਰ ਦਿੱਤੀ ਆ ਕਿਉਂਕਿ ਗੁਰਵਿੰਦਰ ਮਾਪਿਆਂ ਦਾ ਇਕੱਲਾ-ਇਕੱਲਾ ਮੁੰਡਾ ਸੀ ਭੈਣ ਵੀ ਆ ਮੁੰਡਾ ਇਕੱਲਾ ਸੀ ਗੁਰਵਿੰਦਰ ਦੀ ਭੈਣ ਮਨਮੀਤ ਕੌਰ ਨੇ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕੀਤੀ ਆ ਐਫ ਆਈ ਆਰ ਹੋਈ ਆ ਗੁਰਪਿੰਦਰ ਦੇ ਉੱਤੇ ਤੇ ਹਰਕਮਲਪ੍ਰੀਤ ਦੇ ਉੱਤੇ ਉਹਨੇ ਇਹ ਗੱਲ ਕਹੀ ਆ ਕਿ ਮੇਰਾ ਭਰਾ ਅਕਸਰ ਫੋਨ ਕਰਕੇ ਗੱਲ ਕਹਿਣਾ ਹੁੰਦਾ ਸੀ ਕਿ ਮੇਰੀ ਘਰ ਵਾਲੀ ਦੇ ਕਿਤੇ ਹੋਰ ਸਬੰਧ ਆ ਤੇ ਮੈਂ ਕਹਿੰਨੀ ਹੁੰਦੀ ਸੀ ਵੀ ਭਾਈ ਸ਼ੱਕ ਨਾ ਕਰਿਆ ਕਰ ਸ਼ੱਕ ਨਾਲ ਘਰ ਹੋਰ ਟੁੱਟ ਜਾਂਦੇ ਆ ਵਿਗੜ ਜਾਂਦੇ ਆ ਸ਼ੱਕ ਦਾ ਬੂਟਾ ਮਨ ਦੇ ਵਿੱਚ ਪੈਦਾ ਹੀ ਨਾ ਹੋਣ ਦੇ ਇਹ ਬੀਜ ਜਦੋਂ ਪੁੰਗਰ ਗਿਆ ਤੇ ਫਿਰ ਤੂੰ ਨੁਕਸਾਨ ਦੇ ਵਿੱਚ ਰਹੇਗਾ ਪਰ ਉਹ ਇਹ ਗੱਲ ਕਹਿੰਦਾ ਸੀ ਕਿ ਇਹ ਦੋਵੇਂ ਪ੍ਰੇਮੀ ਪ੍ਰੇਮ ਕਾ ਮਿਲ ਕੇ ਆਪਣੀ ਜ਼ਮੀਨ ਦੇ ਉੱਤੇ ਕਬਜ਼ਾ ਵੀ ਕਰਨਾ ਚਾਹੁੰਦੇ ਆ ਤੇ ਫਿਰ ਰਾਤ ਦੇ ਵੇਲੇ ਉਹ ਕੁਝ ਹੋਇਆ ਜਿਹੜਾ ਕੁਝ ਨਹੀਂ ਸੀ ਹੋਣਾ ਚਾਹੀਦਾ ਫਿਰ ਰਾਤ ਦੇ ਵੇਲੇ ਪ੍ਰੇਮੀ ਆਇਆ ਘਰ ਦੇ ਵਿੱਚ ਦੋਵਾਂ ਨੇ ਮਿਲ ਕੇ ਉਹਦਾ ਗਲ ਕੁੱਟਿਆ ਉਹਨੂੰ ਮਾਰ ਦਿੱਤਾ Laash hat ton mili aa ਡਰਾਮੇਬਾਜ਼ੀ ਖੁੱਲ ਗਈ ਆ ਰਪਿੰਦਰ ਕੌਰ ਵੀ ਪੁਲਿਸ ਦੇ ਕੋਲ ਆ ਤੇ ਹਰਕਮਲਪ੍ਰੀਤ ਸਿੰਘ ਵੀ ਪੁਲਿਸ ਦੇ ਕੋਲ ਆ ਇਹ ਉਹ ਪੰਜਾਬਤਾ ਨਹੀਂ ਜਿਹਦੀ ਮੈਂ ਪਹਿਲਾਂ ਗੱਲ ਕੀਤੀ ਆ ਜੋ ਕਿੱਸਿਆਂ ਦੇ ਵਿੱਚ ਹੁੰਦਾ ਸੀ ਇਹ ਉਹ ਪੰਜਾਬਤਾ ਨਹੀਂ ਜਿਹੜਾ ਬੇਬੇ ਦੀਆਂ ਬਾਤਾਂ ਦੇ ਵਿੱਚ ਹੁੰਦਾ ਸੀ ਨਾ ਇਹ ਉਹ ਪੰਜਾਬ ਆ ਜਿਹੜਾ ਸਿ ਕਿਤਾਬਾਂ ਦੇ ਵਿੱਚ ਪੜਦੇ ਰਹੇ ਆ ਪੰਜਾਬ ਤਾਂ ਬੜਾ ਸੋਹਣਾ ਹੁੰਦਾ ਸੀ ਇਨਸਾਨੀਅਤ ਦੇ ਪੱਖ ਤੋਂ ਪਰ ਇਸ ਪੰਜਾਬ ਦੇ ਵਿੱਚ ਹੋਈ ਕੀ ਕੀ ਜਾਂਦਾ ਸੱਸ ਸੋਹਰਾ ਦੀ ਸਮਝਦੇ ਆ ਤੇ ਇਹ ਸਭ ਨੂੰ ਦੁਸ਼ਮਣ ਸਮਝਦੀ ਆ ਤੇ ਇਸ ਵੇਲੇ ਜੇਕਰ ਤੁਸੀਂ ਰੀਲਾਂ ਦੇਖੋ ਇਹ ਸਰਪੰਦਰ ਕੌਰ ਦੀਆਂ ਰੀਲਾਂ ਦੇਖੋ ਤਾਂ ਇਉਂ ਲੱਗਦਾ ਵੀ ਥਾਰ ਵਾਲੀ ਬੀਬੀ ਆ ਉਹ ਥਾਰ ਵਾਲੀ ਕਾਲੀ ਥਾਰ ਵਾਲੀ ਬੀਬੀ ਜਿਹੜੀ ਕਿ ਜੇਲ੍ਹ ਦੇ ਵਿੱਚ ਰਹਿ ਕੇ ਆਈ ਆ ਰਹਿਣਾ ਇਹਨੇ ਵੀ ਜੇਲ੍ਹ ਦੇ ਵਿੱਚ ਆ ਇਹਨਾਂ ਵਾਇਹਾਤ ਲੋਕਾਂ ਨੇ ਪੰਜਾਬ ਦੇ ਲੋਕਾਂ ਦੇ ਉੱਤੇ ਸਵਾਲ ਖੜੇ ਕਰਤੇ ਆ ਇਹੋ ਜਿਹੇ ਲੋਕ ਜਿੰਨੀਆਂ ਲਾਨਤਾ ਪਾਈਆਂ ਜਾਣ ਉਹ ਘਟਾ ਪਿੰਡ ਦੇ ਲੋਕਾਂ ਦੇ ਕੋਲੇ ਜਾ ਕੇ ਤਾਂ ਪੁੱਛ ਗਏ ਐਂਉਂ ਕਰੋ ਇੱਕ ਪਾਸੇ ਰੁਪਿੰਦਰ ਦੇ ਘਰਾਂ ਦੇ ਕੋਲੇ ਜਾ ਕੇ ਪੁੱਛ ਲਓ ਇੱਕ ਪਾਸੇ ਗੁਰਵਿੰਦਰ ਦੇ ਘਰਾਂ ਨੇ ਕੋਲੇ ਜਾ ਕੇ ਪੁੱਛ ਲਓ ਪਤਾ ਲੱਗ ਜਾਊਗਾ ਵੀ ਭਾਈ ਕਿਹੜੇ ਲੋਕ ਕਿਹੜੇ ਪੱਖ ਦੇ ਵਿੱਚ ਵੱਧ ਬੋਲਦੇ ਆ ਕਿਹੜੇ ਪੱਖ ਦੇ ਵਿੱਚ ਘੱਟ ਬੋਲਦੇ ਆ ਅੱਜ ਪੂਰਾ ਪੰਜਾਬ ਉਦਾਸ ਆ ਇਹਨਾਂ ਨੇ ਕੈਨੇਡਾ ਦੇ ਵਿੱਚ ਵੀ ਉਹੋ ਜਿਹੀਆਂ ਕਰਤੂਤਾਂ ਕੀਤੀਆਂ ਜਿਹੜੀਆਂ ਇੱਥੇ ਆ ਕੇ ਕਰਦੇ ਆ ਤੇ ਇੱਥੇ ਆ ਕੇ ਫਿਰੇ ਜਾਨ ਲੈਂਦੇ ਇਹ ਕਾਤਲ ਬਣਦੇ ਆ ਇਹਨਾਂ ਨੂੰ ਕੋਈ ਸ਼ਰਮ ਨਹੀਂ ਕਿ ਭਾਈ ਅਸੀਂ ਵਿਆਹੇ ਆ ਅਸੀਂ ਭਾਈ ਜੇਕਰ ਨਹੀਂ ਬਣਦੀ ਜੇਕਰ ਵਿਚਾਰ ਧਾਰਕ ਮਤ ਭੇਦਾ ਅਸੀਂ ਕਿਸੇ ਦੀ ਜਾਨ ਨਹੀਂ ਲੈਣੀ ਤਲਾਕ ਪਤਾ ਕਿਉਂ ਨਹੀਂ ਲੈਂਦੀ ਕਹਿੰਦੀ ਜੀ ਮੈਂ ਰਹਿਣਾ ਤਾਂ ਨਹੀਂ ਚਾਹੁੰਦੀ ਇਹਦੇ ਨਾਲ ਪਰ ਕਿਉਂਕਿ ਮੇਰੇ ਮਾਪੇ ਚਾਹੁੰਦੇ ਜੀ ਕਿ ਮੈਂ ਤਲਾਕ ਨਾ ਲਵਾਂ ਇਸ ਕਰਕੇ ਮੈਂ ਇੱਥੇ ਰਹਿਣਾ ਪਰ ਨਾਲ ਵੀ ਨਹੀਂ ਰਹਿਣਾ ਕਿਉਂਕਿ ਮਤ ਨਹੀਂ ਮਿਲਦੀ ਮਤਲਬ ਵੀ ਘਰ ਦੇ ਵਿੱਚ ਈਰਖਾ ਘਰ ਦੇ ਵਿੱਚ ਦੁਸ਼ਮਣੀ ਘਰ ਦੇ ਵਿੱਚ ਅੱਗ ਇਸ ਤਰੀਕੇ ਦੀ ਵੱਲ ਰਹੀ ਆ ਜਿਹੜੀ ਕਿ ਇੱਕ ਬੰਦੇ ਨੂੰ ਮੁਕਾ ਗਈ ਆ ਇੱਕ ਨੂੰ ਕੀ ਸਾਰੇ ਟੱਬਰ ਨੂੰ ਮੁਕਾ ਗਈ ਆ ਕੁੜੀ ਵਾਲਾਂ ਦਾ ਮੈਨੂੰ ਪਤਾ ਨਹੀਂ ਪਰ ਮੁੰਡੇ ਵਾਲਾ ਤਾਂ ਸਭ ਕੁਝ ਮੁੱਕ ਗਿਆ। ਕੱਲਾ ਕੱਲਾ ਮੁੰਡਾ ਸੀ ਗੱਲਬਾਤ ਖਤਮ ਹੋ ਗਈ ਆ। ਉਹ ਪਰਿਵਾਰ ਕਦੇ ਪੈਰਾਂ ਸਰ ਹੋ ਹੀ ਨਹੀਂ ਸਕਦਾ ਜਿਹਦੇ ਘਰ ਦੇ ਵਿੱਚ ਆਹ ਕੁਝ ਹੋ ਗਿਆ ਹੋਵੇ। ਇਹ ਪੰਜਾਬ ਨਹੀਂ ਉਹ ਜਿਹੜੇ ਪੰਜਾਬ ਦੇ ਬਾਰੇ ਆ ਪੱੜਦੇ ਰਹੇ ਆ। ਅਸੀਂ ਸਰਬਜੀਤ ਕੌਰ ਨੇ ਬਾਰੇ ਪੜਦੇ ਆ ਵਿੱਚੋਂ ਰਪਿੰਦਰ ਕੌਰ ਵੀ ਨਿਕਲੇ ਆਉਂਦੀ ਆ। ਅਸੀਂ ਨਾਸਰ ਹੁਸੈਨ ਦੇ ਬਾਰੇ ਪੜਦੇ ਵਿੱਚੋਂ ਹਰਕਮਲਪ੍ਰੀਤ ਸਿੰਘ ਵੀ ਨਿਕਲੇ ਆਉਂਦਾ। ਇਸ ਤਰੀਕੀਆਂ ਗੱਲਾਂ। ਨਾ ਇਹਨੇ ਰਪਿੰਦਰ ਕੌਰ ਨੇ ਆਪਣੇ ਮਾਪਿਆਂ ਦੀ ਤੇ ਨਾ ਸਹੁਰਿਆਂ ਦੀ ਇੱਜ਼ਤ ਕੀਤੀ। ਰੱਖੀ ਇੱਜ਼ਤ ਤੇ ਨਾ ਇਧਰ ਸਰਪਜੀਤ ਕੌਰ ਨੇ ਇਥੇ ਅਕਪੂਰਥਲਾ ਦੇ ਵਿੱਚ ਰਹਿੰਦੇ ਆਪਦੇ ਸਹੁਰਿਆਂ ਦੇ ਬਾਰੇ ਕੁਝ ਸੋਚਿਆ ਤੇ ਨਾ ਨਿਆਣਿਆਂ ਬਾਰੇ ਕੁਝ ਸੋਚਿਆ ਇਹ ਇਸ਼ਕ ਨਹੀਂ ਇਹ ਅਯਾਸ਼ੀ ਆ ਇਹ ਅਯਾਸ਼ ਵਰਤੀ ਆ ਇਹਨੂੰ ਆਪਾਂ ਇਸ਼ਕ ਦਾ ਨਾਂ ਨਹੀਂ ਦੇ ਸਕਦੇ ਦੁੱਖ ਹੁੰਦਾ ਇਸ ਗੱਲ ਦਾ ਕਿ ਪੰਜਾਬ ਦੇ ਵਿੱਚ ਆ ਕੁਝ ਲਗਾਤਾਰ ਚੱਲੀ ਜਾਂਦਾ ਤੇ ਪੰਜਾਬ ਦੇ ਵਿੱਚ ਬੰਦਾ ਬੰਦੇ ਨੂੰ ਇੱਕ ਸੈਕਿੰਡ ਦੇ ਵਿੱਚ ਮਾਰ ਦਿੰਦਾ ਕਦੇ ਖਬਰ ਹੁੰਦੀ ਜੀ ਪਿਓ ਦੇ ਪੁੱਤ ਮਾਰਤਾ ਕਦੇ ਭੈਣ ਨੇ ਭਰਾ ਮਾਰਤਾ ਕਦੇ ਪ੍ਰੇਮੀ ਨਾਲ ਮਿਲ ਕੇ ਪ੍ਰੇਮਣ ਨੇ ਤੇ ਕੋਈ ਹੋਰ ਚੰਦ ਚਾੜਤਾ ਕਦੇ ਕੋਈ ਹੋਰ ਖਬਰ ਕਦੇ ਕੋਈ ਹੋਰ ਖਬਰ ਆ ਗਈ ਕਦੇ ਕੋਈ ਇੱਕ ਦਿਨ ਐਸਾ ਹੈ ਜਦੋਂ ਅਖਬਾਰ ਦੇ ਵਿੱਚ ਇਹ ਖਬਰ ਨਾ ਹੋਵੇ ਕਦੇ ਕੋਈ ਇੱਕ ਦਿਨ ਐਸਾ ਹੈ ਜਿਸ ਦਿਨ ਗਲ ਘੁੱਟ ਕੇ ਬੰਦਾ ਨਾ ਮਾਰਿਆ ਹੋਵੇ ਜਿਸ ਦਿਨ ਕਤਲ ਦੀ ਕਹਾਣੀ ਨਾ ਸਾਹਮਣੇ ਆਈ ਹੋਵੇ ਸੱਚੇ ਮੁੱਚੀ ਇਹ ਉਹ ਪੰਜਾਬ ਨਹੀਂ ਆ ਸੁੱਕਣ ਵਾਲੇ ਪਿੰਡ ਦੇ ਲੋਕਾਂ ਦੇ ਨਾਲ ਸਾਡੀ ਹਮਦਰਦੀ ਆ ਇਸ ਮਾਪਿਆਂ ਦੇ ਨਾਲ ਬਾਪ ਦੇ ਨਾਲ ਮੇਰੀ ਖਾਸ ਤੌਰ ਦੇ ਉੱਤੇ ਹੰਦਰਦੀ ਆ ਕਿਉਂਕਿ ਵੀਡੀਓ ਵੇਖ ਕੇ ਭਾਵਕਤਾ ਵਾਲਾ ਵੀਡੀਓ ਦੇਖ ਕੇ ਬਾਪ ਦਾ ਗੁਰਵਿੰਦਰ ਦੇ ਬਾਪ ਦਾ ਤੇ ਮਨ ਟੁੱਟਦਾ ਵੀ ਯਾਰ ਆ ਕੁਝ ਵੀ ਸਾਡੇ ਹੋ ਜਾਂਦਾ ਮਾਪੇ ਤਾਂ ਇਹ ਚਾਹੁੰਦੇ ਆ ਸੋਹਰਾ ਪਰਿਵਾਰ ਕਿ ਅਸੀਂ ਧੀ ਬਣਾ ਕੇ ਰੱਖੀਏ ਤੇ ਧੀ ਅੱਗੋਂ ਕੀ ਕਰੀ ਜਾਂਦੀ ਆ ਇਹ ਕਹਾਣੀ ਪੰਜਾਬ ਦੇ ਲੋਕਾਂ ਦੇ ਲਈ ਸਾਡੇ ਸਭ ਦੇ ਲਈ ਬਹੁਤ ਕੁਝ ਰੂਪਮਾਨ ਕਰਦੀ ਬਹੁਤ ਕੁਝ ਸਾਹਮਣੇ ਲੈ ਕੇ ਆਉਂਦੀ ਆ ਜੇ ਅਸੀਂ ਸਮਝ ਗਏ ਤਾਂ ਤੇ ਮੁੱਕੀ ਹੋਈ ਇਨਸਾਨੀਅਤ ਦੀ ਇੱਕ ਹੋਰ ਉਦਾਹਰਨਾ ਦੋ ਦਿਨ ਪਹਿਲਾਂ ਲੁਧਿਆਣਾ ਦੇ ਵਿੱਚ ਇੱਕ ਵਿਆਹ ਹੋਇਆ ਮੈਰਿਜ ਪੈਲਸ ਦੇ ਵਿੱਚ ਮੁੰਡੇ ਵਾਲੇ ਜਲੰਧਰ ਵੱਲ ਦੇ ਆ ਤੇ ਕੁੜੀ ਵਾਲੇ ਸਰਹੰਦ ਵੱਲ ਦੇ ਵਿਆਹ ਹੋ ਗਿਆ ਡੋਲੀ ਤੋਰਤੀ ਮਾਪਿਆਂ ਨੇ ਡੋਲੀ ਆ ਰਹੀ ਜੀ ਜਲੰਧਰ ਵੱਲ ਤੇ ਮਾਪੇ ਆ ਜਿਹੜੇ ਕੁੜੀ ਵਾਲੇ ਉਹ ਜਾ ਰਹੇ ਸਰਹੰਦ ਦੇ ਵੱਲ ਰਾਹ ਦੇ ਵਿੱਚ ਇਨੋਵਾ ਗੱਡੀ ਦੀ ਟੱਕਰ ਟਰੱਕ ਦੇ ਨਾਲ ਹੁੰਦੀ ਆ ਤੇ ਕੁੜੀ ਦੀ ਮਾਂ ਕੁੜੀ ਦਾ ਬਾਪ ਕੁੜੀ ਦੀ ਚਾਚੀ ਇਹਨਾਂ ਦੀ ਮੌਤ ਹੋ ਜਾਂਦੀ ਆ ਦੋ ਜਾਣੇ ਹੋਰ ਗੰਭੀਰ ਜ਼ਖਮੀ ਜਿਹੜੇ ਇੱਕ ਹਸਪਤਾਲ ਦੇ ਵਿੱਚ ਆ ਕੁੜੀ ਜਦੋਂ ਰਾਹ ਦੇ ਵਿੱਚ ਹੀ ਆ ਹਲੇ ਜਲੰਧਰ ਪਹੁੰਚੀ ਨਹੀਂ ਸਹੁਰੇ ਘਰ ਨਹੀਂ ਪਹੁੰਚੀ ਉਹਨੂੰ ਫੋਨ ਆਉਂਦਾ ਕਿ ਆ ਘਟਨਾ ਵਾਪਰ ਗਈ ਐ ਤੇ ਡੋਲੀ ਵਾਲੀਆਂ ਕਾਰਾਂ ਜਿਹੜੀਆਂ ਉਹ ਵਾਪਸ ਜਾ ਰਹੀਆਂ ਬਰਾਤ ਸਾਰੀ ਵਾਪਸ ਜਾ ਰਹੀ ਆ ਯਾਨੀ ਕਿ ਉੱਥੇ ਸਰਹੰਦ ਦੇ ਵਿੱਚ ਪਹੁੰਚ ਰਹੀ ਆ ਪਰ ਹੋਇਆ ਕੀ ਆ ਇਨਸਾਨੀਅਤ ਅਗਲੀ ਕਿਵੇਂ ਸ਼ਰਮਸਾਰ ਹੋਈ ਜਦੋਂ ਇਹ ਹਾਰਸਾ ਵਾਪਰਿਆ ਤਾਂ ਕੁਝ ਲੋਕਾਂ ਨੇ ਮਰਿਆਂ ਦੇ ਗਲਾਂ ਦੇ ਵਿੱਚੋਂ ਹਾਰ ਲਾ ਲਈ। ਗੁੱਟ ਤੋਂ ਘੜੀਆਂ ਲਾ ਲਈਆਂ। ਮੋਬਾਈਲ ਚੱਕ ਲਏ। ਨੈਕਲਸ ਲਾ ਲਿਆ। ਮੁੰਦੀਆਂ ਲਾ ਲਈਆਂ। ਸ਼ਗਨਾ ਵਾਲੇ ਲਿਫਾਫੇ ਚੋਰੀ ਕਰ ਲਏ ਆ। 15 ਤੋਲੇ ਦੇ ਕਰੀਬ ਕਰੀਬ ਸੋਨਾ ਚੋਰੀ ਹੋ ਗਿਆ। 2-3 ਲੱਖ ਰੁਪਏ ਸ਼ਗਨਾ ਵਾਲਾ ਚੋਰੀ ਹੋ ਗਿਆ। ਐਪਲ ਦੀਆਂ ਘੜੀਆਂ ਚੋਰੀ ਹੋ ਗਈਆਂ। ਮੋਬਾਈਲ ਫੋਨ ਆ ਜਿਹੜੇ ਉਹ ਆਈਫੋਨ ਉਹ ਚੋਰੀ ਹੋ ਗਏ ਆ। ਮਤਾਂੋ ਤੱਕਣਾ ਇਹ ਉਹ ਪੰਜਾਬ ਦੀ ਜਿਹੜੇ ਪੰਜਾਬ ਦੇ ਬਾਰੇ ਆਪਾਂ ਗੀਤਾਂ ਦੇ ਵਿੱਚ ਲੋਕ ਗੀਤਾਂ ਦੇ ਵਿੱਚ ਕਿੱਸਿਆਂ ਦੇ ਵਿੱਚ ਕਹਾਣੀਆਂ ਦੇ ਵਿੱਚ ਪੜਦੇ ਹੁੰਦੇ ਸੀ ਇਸ ਪੰਜਾਬ ਦੇ ਵਿੱਚ ਤਾਂ ਦੂਜੇ ਦੀ ਪੀੜ ਨੂੰ ਆਪਣੀ ਪੀੜ ਮੰਨਿਆ ਜਾਂਦਾ ਸੀ ਇਸ ਪੰਜਾਬ ਦੇ ਵਿੱਚ ਹੁਣ ਇਸ ਤਰੀਕੇ ਦਾ ਹੁੰਦਾ ਲਾਸ਼ਾਂ ਦੀਆਂ ਚੀਜ਼ਾਂ ਲਾ ਕੇ ਲੈ ਜਾਂਦੇ ਆ ਉਡੀਕਦੇ ਰਹਿੰਦੇ ਵੀ ਬੰਦਾ ਮਰੂਗਾ ਕਦੋਂ ਤੇ ਆਪਾਂ ਇਹਦਾ ਸਾਰਾ ਸਮਾਨ ਲਾ ਲੈਣਾ ਹੁਣ ਪੁਲਿਸ ਕਿਦੋਂ ਫੜੂ ਕਦੋਂ ਫੜੂ ਇਹਦੇ ਬਾਰੇ ਤਾਂ ਪਤਾ ਨਹੀਂ ਫੜੇ ਜਾਂਦੇ ਵੀ ਨਹੀਂ ਹੁੰਦੇ ਕਿਉਂਕਿ ਹਰ ਥਾਂ ਦੇ ਉੱਤੇ ਸੀਸੀਟੀਵੀ ਕੈਮਰਾ ਹੋਵੇ ਜ਼ਰੂਰੀ ਨਹੀਂ ਪਰ ਪੰਜਾਬ ਦੀ ਧਰਤੀ ਦੇ ਉੱਤੇ ਰਹਿਣ ਵਾਲਿਆਂ ਦੇ ਉੱਤੇ ਤਾਂ ਸਵਾਲ ਖੜਾ ਹੋ ਗਿਆ ਕਿ ਆਹ ਕੁਝ ਵੀ ਹੁੰਦਾ ਤਿੰਨ ਦਿਨ ਪਹਿਲਾਂ ਦੀ ਗੱਲ ਹੈ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਇੱਕ ਔਰਤ ਨੂੰ ਲੈ ਕੇ ਆਉਂਦੇ ਪਰਿਵਾਰਕ ਮੈਂਬਰ ਉਹਨੂੰ ਸਾਰੀ ਤਕਲੀਫ ਆ ਐਮਰਜੈਂਸੀ ਵਾਰਡ ਦੇ ਵਿੱਚ ਔਰਤ ਦਾਖਲ ਕਰਵਾਈ ਜਾਂਦੀ ਆ ਡਾਕਟਰ ਆਪ ਦਾ ਇਲਾਜ ਸ਼ੁਰੂ ਕਰਦੇ ਆ ਪਰਿਵਾਰਕ ਮੈਂਬਰ 10-15 ਮਿੰਟ ਵਾਸਤੇ ਬਾਹਰ ਆਉਂਦੇ ਵਾਰਡ ਦੇ ਵਿੱਚੋਂ ਜਦੋਂ ਉਹ ਵਾਪਸ ਮੁੜ ਕੇ ਜਾਂਦੇ ਆ ਤਾ ਸਾਰੀ ਤਕਲੀਫ ਨਾਲ ਜੂਝਦੀ ਔਰਤ ਨੇ ਆਪਦੇ ਕੰਨਾਂ ਦੇ ਵਾਲੇ ਇਸ਼ਾਰਾ ਕੀਤਾ ਈਓ ਕੰਨ ਸੁਨਨੇ ਆ ਕੋਈ ਵਾਲੀਆਂ ਪਟਕੇ ਲੈ ਗਿਆ ਹਸਪਤਾਲ ਦੇ ਵਿੱਚ ਦਾਖਲ ਹੋਈ ਦੀਆਂ ਉਹ ਔਰਤ ਕਹਿੰਦੀ ਵੀ ਧਾਰੀਆਂ ਵਾਲੇ ਸ਼ਰਟ ਵਾਲਾ ਇੱਕ ਮੁੰਡਾ ਆਇਆ ਸੀ ਉਹ ਲੈ ਗਿਆ ਗੱਲ ਮੈਨੇਜਮੈਂਟ ਤੱਕ ਪਹੁੰਚ ਲਈ ਆ ਗੱਲ ਥਾਣੇ ਤੱਕ ਪਹੁੰਚ ਲਈ ਆ ਪਰ ਸਵਾਲ ਕੀ ਆ ਕਿ ਇਹ ਉਹ ਪੰਜਾਬਤਾ ਨਹੀਂ